ਹਾਂਜੀ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ ਸਾਰਿਆਂ ਨੂੰ। ਤੇ ਕੱਲ੍ਹ ਆਪਾਂ ਵੀਡੀਓ ਕੀਤੀ ਸੀ ਇੱਥੇ ਆਪਣੀ ਸਮਾਪਤ, ਜੋ ਕਿ ਦਰਸ਼ਨ ਕੀਤੇ ਸੀਗੇ ਆਪਾਂ ਸੀਸਗੰਜ ਸਾਹਿਬ ਦੇ। ਤੇ ਹੁਣ ਉਸੇ ਹੀ ਆਪਾਂ ਗੈਲਰੀ ਤੋਂ ਕੰਟੀਨਿਊ ਕਰਦੇ ਹੋਏ ਤੇ ਜਾ ਰਹੇ ਹਾਂ ਸਿੱਧੇ ਹੀ ਚਾਂਦਨੀ ਚੌਂਕ ਤੋਂ ਲਾਲ ਕਿਲ੍ਹੇ ਵਾਲੀ ਸਾਈਡ। ਆਓ ਫਿਰ ਤੁਹਾਨੂੰ ਦਿਖਾਈਏ ਲਾਲ ਕਿਲ੍ਹਾ, ਰੈੱਡ ਫੋਰਟ। ਲਓ ਜੀ, ਪਹੁੰਚ ਚੁੱਕੇ ਆਪਾਂ ਕੁਛ ਹੀ ਦੂਰੀ ਤੇ ਜੋ ਲਾਲ ਕਿਲ੍ਹਾ। ਇਹ ਉਹਦਾ ਬਾਹਰੀ ਦ੍ਰਿਸ਼ ਸਾਹਮਣੇ ਦੇਖੋ ਤੁਸੀਂ, ਝੂਲੇ ਚੰਡੋਲ ਵਗੈਰਾ ਲੱਗੇ ਹੈ ਤੇ ਕੁਛ ਨਾਲ ਨਾਲ ਤਿਆਰੀ ਉਰੇ ਚੱਲ ਰਹੀ ਸੀਗੀ ਰਾਮਲੀਲਾ ਨੂੰ ਲੈ ਕੇ ਜਾਂ ਕਹਿ ਲਓ ਤੁਸੀਂ ਦੁਸਹਿਰੇ ਨੂੰ ਲੈ ਕੇ। ਤੇ ਆਹ ਤੁਹਾਡੇ ਸਾਹਮਣੇ ਤੁਸੀਂ ਦੇਖ ਰਹੇ ਹੋ ਫਰੰਟ, ਜਿੱਥੇ ਕਿ ਪ੍ਰਧਾਨ ਮੰਤਰੀ ਕਰਦੇ ਹੁੰਦੇ ਆ ਸੰਬੋਧਨ ਜਨਤਾ ਨੂੰ ਪੰਦਰਾਂ ਅਗਸਤ ਵਾਲੇ ਦਿਨ। ਤੇ ਇਹ ਹੈਗਾ ਜੀ ਸਾਹਮਣੇ, ਥੋੜ੍ਹਾ ਇਹਦੇ ਵਿੱਚ ਗੈਪ ਹੁੰਦਾ ਹੈ। ਇਹਦੀ ਜਿਹੜੀ ਪਾਣੀ ਇਹਦੇ ਵਿੱਚ ਛੱਡਿਆ ਹੁੰਦਾ ਸੀਗਾ ਯੁੱਧ ਦੇ ਸਮੇਂ, ਤਾਂ ਜੋ ਕੋਈ ਇਹਨੂੰ ਸੌਖਾ ਜਿਹਾ ਕਰੋਸ ਨਾ ਕਰ ਸਕੇ। ਤੇ ਇਹਦੀ ਅਲੱਗ-ਅਲੱਗ ਇਹਦੀ ਜੋ ਖਾਈ ਹੈ ਵਿੱਚ ਘੱਟੋ ਘੱਟ ਨੌ ਮੀਟਰ ਡੂੰਘੀ ਤੇ ਇੱਕੀ ਪੁਆਇੰਟ ਚੁਰਾਨਵੇਂ ਮੀਟਰ ਇਹ ਆਪ ਚੌੜੀ ਹੈ। ਤੇ ਇਹ ਸਾਹਮਣੇ ਮਿਲਣੀਆਂ ਟਿਕਟਾਂ ਆਪਾਂ ਲੈ ਕੇ ਤੇ ਫਿਰ ਚੱਲਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਆਪਣੀ ਹੋ ਗਈ ਸੀ ਐਂਟਰੀ। ਟਿਕਟ ਮਿਲਦੀ ਹੈ ਜੀ ਇੱਥੇ ਪੰਜਾਹ ਰੁਪਏ ਪਰ ਪਰਸਨ। ਸਾਹਮਣੇ ਤੋਂ ਆਪਾਂ ਐਂਟਰੀ ਕੀਤੀ ਹੈ ਇੱਧਰੋਂ ਤੇ ਹੁਣ ਜਾ ਰਹੇ ਹਾਂ ਆਪਾਂ। ਇਹ ਹੈ ਸਾਹਮਣੇ ਲਾਹੌਰੀ ਗੇਟ ਬੋਲਦੇ ਆ ਇਹਨੂੰ, ਇੱਥੇ ਤੋਂ ਕਰਾਂਗੇ ਆਪਾਂ ਐਂਟਰੀ। ਦਰਵਾਜ਼ੇ ਤਾਂ ਲਾਲ ਕਿਲ੍ਹੇ ਨੂੰ ਹੋਰ ਬਹੁਤ ਨੇ, ਲਾਹੌਰੀ ਗੇਟ ਹੈ ਜਿਵੇਂ ਇੱਧਰ ਦਿੱਲੀ ਗੇਟ ਹੈ, ਇੱਦਾਂ ਹੀ ਮਤਲਬ ਕਾਫੀ ਦਰਵਾਜ਼ੇ ਹੈ, ਲੇਕਿਨ ਆਮ ਜਨਮਾਨਸ ਵਾਸਤੇ ਐਂਟਰੀ ਲਾਹੌਰੀ ਗੇਟ ਤੋਂ ਇੱਥੋਂ ਹੀ ਹੁੰਦੀ ਹੈ। ਜੇ ਮੈਂ ਟਿਕਟ ਦੀ ਗੱਲ ਕਰਾਂ ਜੋ ਮੈਂ ਦੱਸ ਰਿਹਾ ਸੀਗਾ, ਅਤੇ ਉਹ ਟਿਕਟ ਹੈਗੀ ਹੈ ਜੀ ਪੰਜਾਹ ਰੁਪਏ ਪਰ ਪਰਸਨ, ਔਰ ਪੰਦਰਾਂ ਸਾਲ ਔਰ ਪੰਦਰਾਂ ਸਾਲ ਤੋਂ ਘੱਟ ਜੋ ਬੱਚੇ ਹੁੰਦੇ ਹੈ ਉਹਨਾਂ ਨੂੰ ਫਰੀ ਹੈ। ਅਤੇ ਬਾਕੀ ਜੋ ਬਜ਼ੁਰਗ ਹੈ ਜਾਂ ਕਹਿ ਲਓ ਏਜਡ ਪਰਸਨ ਹੈ, ਉਹਨਾਂ ਲਈ ਵੀ ਕੰਸੈਸ਼ਨ ਵਿੱਚ ਮਿਲ ਜਾਂਦੀ ਹੈ। ਇਹ ਹੈਗੀ ਜੀ ਐਂਟਰੀ। ਅਤੇ ਇਸ ਤੋਂ ਬਾਅਦ 'ਚ ਮੈਂ ਤੁਹਾਨੂੰ ਲੈ ਕੇ ਚੱਲੂੰਗਾ ਅੱਗੇ, ਜਿਹਨੂੰ ਕਹਿੰਦੇ ਹੈ ਆਪਾਂ ਛੱਤਾ ਚੌਂਕ।
ਇਹ ਸਾਹਮਣੇ ਲਹਿਰਾ ਰਿਹਾ ਫਲੈਗ, ਤੇ ਆਪਾਂ ਇੱਥੋਂ ਜਿੱਥੋਂ ਐਂਟਰੀ ਕਰਨੀ ਹੈ, ਇਹ ਬੋਲਦੇ ਆ ਇਹਨੂੰ ਛੱਤਾ ਚੌਂਕ, ਤੇ ਇਹਦੇ ਅੰਦਰ ਲੱਗਦਾ ਹੈ ਬਾਜ਼ਾਰ, ਜਿਹਨੂੰ ਮੀਨਾ ਬਾਜ਼ਾਰ ਕਹਿੰਦੇ ਆ। ਆਓ ਫਿਰ ਤੁਹਾਨੂੰ ਦਿਖਾਈਏ ਕੁਛ ਝਲਕੀਆਂ ਉਹਦੀਆਂ। ਤੇ ਟੋਟਲੀ ਉਰੇ ਮੋਸਟਲੀ ਹੈਂਡਮੇਡ ਚੀਜ਼ਾਂ ਹੀ ਇੱਥੇ ਹੁੰਦੀਆਂ ਹੈ। ਤੇ ਇਹਨੂੰ ਛੱਤਾ ਇਸ ਵਾਸਤੇ ਬੋਲਦੇ ਆ ਕਿ ਕਿਉਂਕਿ ਇਹ ਡਬਲ ਮੰਜ਼ਲੀ ਹੈ। ਇੱਕ ਨੀਚੇ ਲੱਗਦਾ ਹੈ ਬਾਜ਼ਾਰ, ਜਿੱਥੇ ਕਿ ਟੋਟਲ ਹੈਗੀਆਂ ਇਹ ਸੈਂਤੀ ਦੁਕਾਨਾਂ, ਜੋ ਕਿ ਉੱਪਰ ਇੰਡੋਰ ਹੈ ਇਹ ਬਾਜ਼ਾਰ ਸਾਰਾ ਹੀ, ਤੇ ਬਹੁਤ ਖੁੱਲ੍ਹਾ ਡੁੱਲਾ, ਵਿੱਚ ਹਵਾ ਆਉਣ ਜਾਣ ਵਾਸਤੇ ਵਿੱਚ ਥੋੜ੍ਹੀ ਜਿਹੀ ਦੂਰੀ 'ਤੇ ਉਰੇ ਮਤਲਬ ਖੁੱਲ੍ਹਾ ਛੱਡਿਆ ਹੋਇਆ ਉੱਪਰ ਆਸਮਾਨੀ ਉੱਪਰ ਨੂੰ ਖੁੱਲ੍ਹਾ। ਤੇ ਇਹਦੇ ਉੱਪਰਲੇ ਏਰੀਏ ਨੂੰ ਬੋਲਦੇ ਆ ਨੌਬਤ ਖਾਨਾ। ਤੇ ਜਿਹੜਾ ਇਹਦਾ ਉੱਪਰਲਾ ਸਟੋਰ ਹੈ, ਇਹ ਨੀਚੇ ਜਿਹੜਾ ਗਰਾਊਂਡ ਹੈ, ਉਰੇ ਲੱਗੀਆਂ ਹੁੰਦੀਆਂ ਜੀ ਸ਼ੋਪਸ ਟੋਟਲੀ ਹੈਂਡਮੇਡ। ਤੁਸੀਂ ਬਾਕੀ ਨਾਲ ਦੀ ਨਾਲ ਚੱਲਦੀ ਵੀਡੀਓ 'ਚ ਦੇਖੀ ਚੱਲੋ ਕਿ ਟੋਟਲੀ ਉਰੇ ਤੁਹਾਨੂੰ ਹੈਂਡਮੇਡ ਚੀਜ਼ਾਂ ਮਿਲਦੀਆਂ, ਅਲੱਗ-ਅਲੱਗ ਸਜਾਵਟ ਵਾਸਤੇ ਜਾਂ ਬੰਦੇ ਲਈ ਆਪਣੇ ਪਹਿਨਣ ਲਈ, ਔਰ ਸੂਟ ਸ਼ੋਲ ਵਗੈਰਾ ਸਭ ਕੁਛ ਮਿਲਦਾ ਹੈ। ਤੇ ਅਲੱਗ-ਅਲੱਗ ਤੁਹਾਨੂੰ ਉਰੇ ਮਿਲਦੀ ਹੈ ਜੀ ਸਜਾਵਟ ਵਾਸਤੇ ਸਮਾਨ, ਜਿਵੇਂ ਮੈਂ ਤੁਹਾਨੂੰ ਦੱਸਿਆ, ਜੋ ਕਿ ਇਹਨੂੰ ਕਹਿੰਦੇ ਆ ਮੀਨਾ ਬਾਜ਼ਾਰ। ਤੇ ਸੈਂਤੀ ਟੋਟਲ ਇੱਥੇ ਇਹਦੀਆਂ ਦੁਕਾਨਾਂ ਹੈਗੀਆਂ। ਤੇ ਇਹ ਕਿਲ੍ਹੇ ਦੇ ਅੰਦਰ ਛੇ ਪੁਆਇੰਟ ਪਚਾਨਵੇਂ ਮੀਟਰ, ਮਤਲਬ ਸੱਤ ਮੀਟਰ ਦੇ ਕਰੀਬ ਇਹ ਇੱਕ ਮਤਲਬ ਉਰੇ ਛੱਜਾ ਜਿਹਾ ਬਣਿਆ ਹੋਇਆ, ਜਿਹਨੂੰ ਛੱਤਾ ਕਹਿੰਦੇ ਆ, ਛੱਤਾ ਚੌਂਕ ਇੱਕ। ਤੇ ਉਸ ਤੋਂ ਬਾਅਦ 'ਚ ਫਿਰ ਥੋੜ੍ਹਾ ਹਵਾ ਲਈ, ਜਿਵੇਂ ਤੁਸੀਂ ਉਹ ਸਾਹਮਣੇ ਦੇਖ ਰਹੇ ਹੋ, ਮੈਂ ਅੱਗੇ ਦਿਖਾਊਂਗਾ। ਫਿਲਹਾਲ ਤੁਸੀਂ ਇਹ ਦੇਖੋ ਉੱਪਰ, ਇਹ ਹੈ ਜਿਹਨੂੰ ਨੌਬਤ ਖਾਨਾ ਬੋਲਦੇ ਉੱਪਰ। ਇੱਕ ਸਾਈਡ ਤੋਂ ਇਹਦੀ ਸਟੇਅਰਸ ਚੜ੍ਹਦੀਆਂ, ਤੇ ਇਹ ਡਬਲ ਮੰਜ਼ਲੀ ਹੈ ਇੱਥੇ, ਤੇ ਨੀਚੇ ਲੱਗਿਆ ਹੁੰਦਾ ਉਰੇ ਬਾਜ਼ਾਰ। ਤੁਹਾਨੂੰ ਇਕੱਲੀ ਇਕੱਲੀ ਚੀਜ਼ ਫੋਕਸ ਕਰਕੇ ਜਿਹੜੀ ਮਤਲਬ ਦੇਖਣ ਨੂੰ ਸੋਹਣੀ ਲੱਗੀ ਹੈ, ਉਹ ਮੈਂ ਇਹਦੇ ਵਿੱਚ ਜ਼ਰੂਰ ਲਈ ਹੈ। ਭਾਵੇਂ ਉਹ ਜਿਵੇਂ ਆ ਬੈਗਸ ਪਏ ਹੈ ਇਹ ਹੋਵੇ, ਜਾਂ ਕੁਛ ਜੁਐਲਰੀਜ਼ ਵਗੈਰਾ ਹੋਵੇ, ਤੇ ਜਾਂ ਕੋਈ ਸਜਾਵਟ ਦਾ ਸਮਾਨ ਪਿਆ ਹੈ। ਤੇ ਅੱਗੇ ਅੱਗੇ ਤੁਹਾਨੂੰ ਦਿਖਾਊਂਗਾ, ਇਹਦੇ 'ਚ ਤਾਜ ਮਹਿਲ ਵਗੈਰਾ ਔਰ ਸੰਗਮਰਮਰ ਦੇ ਟੋਟਲ ਬਣੇ ਹੋਏ, ਕੁਛ ਕੁ ਪਲਾਸਟਿਕ ਦੇ ਸੀਗੇ, ਬਾਕੀ ਮੋਸਟਲੀ ਸੰਗਮਰਮਰ ਦੇ ਹੈਂਡਮੇਡ ਤਾਜ ਮਹਿਲ ਵਗੈਰਾ ਮਿਲਦੇ ਹੈ, ਗਲੀਚੇ ਵਗੈਰਾ ਮਿਲਦੇ ਹੈ, ਬਹੁਤ ਮਤਲਬ ਇੱਦਾਂ ਦੀਆਂ ਆਈਟਮਾਂ। ਤੇ ਆਹ ਮੈਂ ਗੱਲ ਕਰ ਰਿਹਾ ਸੀਗਾ, ਇਹ ਹੈ ਜੋ ਉਰੇ ਖੁੱਲ੍ਹਾ ਛੱਡਿਆ ਹੋਇਆ, ਇਹ ਉਹਨਾਂ ਟਾਈਮਾਂ ਨੂੰ ਦਰਸਾਉਂਦੀ ਹੋਈ ਇਹ ਚੀਜ਼ ਜੋ ਕਿ ਬਣਾਇਆ ਸੀਗਾ ਬੜੇ ਕਹਿੰਦੇ ਰੀਝਾਂ ਨੇ ਨਾਲ। ਅਤੇ ਇਹ ਹੈਗਾ ਜੀ ਤੁਹਾਡੇ ਜਹਾਂਗੀਰ ਦੁਆਰਾ। ਜੇ ਮੈਂ ਹੁਣ ਅੱਗੇ ਇਹਦੇ ਬਾਰੇ ਗੱਲ ਕਰਾਂ, ਨਾਲ ਨਾਲ ਮੈਂ ਤੁਹਾਨੂੰ ਦਿਖਾਉਂਦਾ ਰਹਾਂਗਾ। ਆਲੇ ਦੁਆਲੇ ਮਤਲਬ ਦਰਵਾਜ਼ੇ ਵਗੈਰਾ ਹੈਗੇ ਆ ਅਤੇ ਤੁਸੀਂ ਨਿਕਲ ਕੇ ਨਾਲ ਨੂੰ ਪਾਰਕ ਵਗੈਰਾ ਸਭ ਕੁਛ ਹੈ ਪਾਣੀ ਪੀਣ ਲਈ ਅਤੇ ਅੰਦਰ ਬਾਜ਼ਾਰ ਹੈ ਉਹ। ਅਤੇ ਉਸ ਤੋਂ ਬਾਅਦ ਮੈਂ ਜੇ ਗੱਲ ਕਰਾਂ ਲਾਲ ਕਿਲ੍ਹੇ ਬਾਰੇ ਤਾਂ ਇਹ ਸੋਲਾਂ ਸੌ ਅਠੱਤੀ ਈਸਵੀ 'ਚ ਇਹਦੀ ਨੀਂਹ ਰੱਖੀ ਗਈ ਸੀਗੀ, ਜੋ ਕਿ ਨੌ ਸਾਲ ਅਤੇ ਤਿੰਨ ਮਹੀਨੇ ਦੇ ਵਿੱਚ ਬਣ ਕੇ ਤਿਆਰ ਹੋਇਆ ਸੀ ਨੌ ਕਰੋੜ ਦੀ ਲਾਗਤ ਨਾਲ। ਉਹਨਾਂ ਸਮ ਮਤਲਬ ਤੁਸੀਂ ਲਾ ਲਓ ਸਮੇਂ 'ਚ, ਉਹਨਾਂ ਜ਼ਮਾਨਿਆਂ 'ਚ ਸੋਲਾਂ ਸੌ ਅਠੱਤੀ ਈਸਵੀ 'ਚ ਨੌ ਕਰੋੜ ਦੀ ਲਾਗਤ ਨਾਲ ਇਹ ਟੋਟਲ ਜਿਹੜਾ ਲਾਲ ਕਿਲ੍ਹਾ ਇਹ ਬਣਿਆ ਸੀਗਾ ਜੀ। ਅਤੇ ਉਸ ਤੋਂ ਬਾਅਦ 'ਚ ਇਹਦੀ ਜੋ ਚਾਰੇ ਪਾਸੇ ਤੋਂ ਇਹਦੀ ਜਿਹੜੀ ਕਹਿ ਲਓ ਵਿੱਥ ਹੈ, ਮਤਲਬ ਏਰੀਆ ਇਹ ਇਹ ਘੱਟੋ ਘੱਟ ਢਾਈ ਕਿਲੋਮੀਟਰ ਦੇ ਕਰੀਬ ਮਤਲਬ ਉੱਤਰ ਅਤੇ ਪੱਛਮ ਦੇ ਪਾਸੇ ਨੂੰ ਬਣਿਆ ਹੋਇਆ ਅਤੇ ਇੱਦਾਂ ਹੀ ਅਲੱਗ ਅਲੱਗ ਹੈ, ਮਤਲਬ ਇੱਕ ਹਜ਼ਾਰ ਮੀਟਰ ਇੱਕ ਸਾਈਡ ਨੂੰ, ਕਿਉਂਕਿ ਇਹ ਚੌਰਸ ਨਹੀਂ ਹੈਗਾ ਅਤੇ ਇਹ ਥੋੜ੍ਹਾ ਜਿਹਾ ਤਿਕੋਣਾ ਜਿਹਾ ਟਾਈਪ ਹੈ। ਇਹ ਹੈਗਾ ਜੀ, ਇਹਦੇ ਤੁਹਾਨੂੰ ਮੈਂ ਹੁਣੇ ਦਿਖਾਇਆ ਇਹ ਸੀਗੀ ਬੈਕ ਸਾਈਡ ਜੋ ਕਿ ਬਾਜ਼ਾਰ ਦੀ ਕੁਛ ਥੋੜ੍ਹੇ ਮਤਲਬ ਖਸਤਾ ਹਾਲਤ 'ਚ ਹੈ। ਕਹਿਣੇ ਨੂੰ ਤਾਂ ਕਿਹਾ ਜਾਂਦਾ ਇਹਦੇ ਬਾਰੇ ਕਿ ਦਿੱਤਾ ਹੋਇਆ ਹੈ ਕੋਈ ਬਾਹਰਲੀ ਕੰਪਨੀ ਲਈ ਇਹਦਾ ਰੱਖ ਰਖਾਅ ਲਈ, ਲੇਕਿਨ ਕੁਛ ਐਡਾ ਇਹਦਾ ਰੱਖ ਰਖਾਅ ਹੋ ਰਿਹਾ ਜਾਂ ਉਹ ਤੁਹਾਨੂੰ ਇੱਥੇ ਮਤਲਬ ਗਰਾਊਂਡ 'ਤੇ ਦੇਖਣ ਨੂੰ ਮਿਲੇਗਾ ਨਹੀਂ। ਹਾਂ, ਅੰਦਰ ਜ਼ਰੂਰ ਹੈ, ਠੀਕ ਹੈ, ਲੇਕਿਨ ਜਿਹੜੀ ਚੀਜ਼ ਜਿੱਥੋਂ ਖਿਸਕ ਚੁੱਕੀ ਹੈ ਜਾਂ ਟੁੱਟ ਚੁੱਕੀ ਹੈ, ਉਹ ਉੱਦਾਂ ਦੀ ਉੱਦਾਂ ਹੀ ਪਈ ਹੈ, ਉਹਦੇ 'ਚ ਕੋਈ ਉਹ ਨਹੀਂ ਉਹਦਾ ਕੀਤਾ ਹੋਇਆ ਸਾਂਭ ਸੰਭਾਲ ਲਈ। ਅਤੇ ਇਹ ਦੇਖੋ, ਮੈਂ ਜਿਹੜੇ ਤਾਜ ਮਹਿਲ ਦੀ ਗੱਲ ਕਰਦਾ ਸੀਗਾ, ਇਹ ਟੋਟਲੀ ਪੱਥਰ ਦੇ ਬਣੇ ਹੋਏ ਹੈ ਅਤੇ ਬਹੁਤ ਸੋਹਣੇ ਲੱਗਦੇ ਆ ਸਜਾਵਟ ਲਈ। ਅਤੇ ਇਹ ਟੋਟਲੀ ਸੀਗਾ ਮੀਨਾ ਬਾਜ਼ਾਰ। ਅਤੇ ਉਸ ਤੋਂ ਬਾਅਦ ਇਹ ਬਾਜ਼ਾਰ ਤੋਂ ਬਾਅਦ ਕਰੋਸ ਕਰਕੇ ਅੱਗੇ ਤੁਹਾਨੂੰ ਲੈ ਕੇ ਚੱਲਾਂਗੇ ਦੀਵਾਨੇ ਆਮ। ਅਤੇ ਦੀਵਾਨੇ ਆਮ ਤੋਂ ਬਾਅਦ 'ਚ ਦੀਵਾਨੇ ਖਾਸ, ਅਲੱਗ ਅਲੱਗ ਮਤਲਬ ਇਹਦੇ ਪੜਾਅ ਏ ਅਤੇ ਆਪਾਂ ਜਿੰਨਾ ਕੁ ਕਵਰ ਕਰ ਸਕੇ ਆ ਉਹ ਤੁਹਾਨੂੰ ਆਪਾਂ ਜ਼ਰੂਰ ਦਿਖਾਵਾਂਗੇ। ਇਹ ਸਾਰਾ ਇਹਦਾ ਆਲਾ ਦੁਆਲਾ ਸੀਗਾ। ਇਹਨੂੰ ਲਾਲ ਕਿਲ੍ਹਾ ਤਾਂ ਚਲੋ ਬੋਲਦੇ ਹੀ ਹੈ, ਲੇਕਿਨ ਸਮੇਂ ਸਮੇਂ 'ਤੇ ਇਹਨੂੰ ਅਲੱਗ ਅਲੱਗ ਨਾਵਾਂ ਨਾਲ ਵੀ ਸੰਬੋਧਨ ਕੀਤਾ ਜਾ ਚੁੱਕਿਆ। ਪਹਿਲਾਂ ਵੀ ਕਿਲ੍ਹਾ ਏ ਮੁਬਾਰਕ ਵੀ ਇਹਨੂੰ ਕਿਹਾ ਜਾਂਦਾ ਹੈ ਅਤੇ ਕਿਲ੍ਹਾ ਏ ਮੁਅੱਲਾ ਇਹ ਵੀ ਇਹਨੂੰ ਬੋਲਿਆ ਜਾਂਦਾ ਸੀਗਾ। ਅਤੇ ਉਸ ਤੋਂ ਬਾਅਦ 'ਚ ਜੇ ਆਪਾਂ ਅੱਗੇ ਗੱਲ ਕਰੀਏ।
ਇਹ ਆਪਾਂ ਜਿਹੜਾ ਛੱਤਾ ਚੌਂਕ ਹੈ, ਜੋ ਮੀਨਾ ਬਾਜ਼ਾਰ ਹੈ, ਇਹ ਕ੍ਰੋਸ ਕੀਤਾ, ਜੋ ਕਿ ਬਹੱਤਰ ਮੀਟਰ ਲੰਬਾ ਹੈ ਟੋਟਲ। ਅਤੇ ਉਹ ਤੋਂ ਬਾਅਦ ਨੌਬਤ ਖਾਨਾ ਜੋ ਫਸਟ ਫਲੋਰ 'ਤੇ ਉੱਪਰ, ਉਹ ਮੈਂ ਤੁਹਾਨੂੰ ਦੱਸਿਆ। ਅਤੇ ਉਸ ਤੋਂ ਬਾਅਦ ਆਪਾਂ ਦਿਖਾਵਾਂਗੇ ਤੁਹਾਨੂੰ ਦੀਵਾਨੇ ਆਮ, ਅਤੇ ਜੋ ਕਿ ਜਿੱਥੇ ਉਸ ਸਮੇਂ ਜੋ ਰਾਜੇ ਦਾ ਸਿੰਘਾਸਣ ਲੱਗਦਾ ਹੁੰਦਾ ਸੀਗਾ, ਉਹਦੇ ਬਾਰੇ ਮੈਂ ਇੱਕ ਵਿਸਥਾਰ ਪੂਰਵਕ ਤੁਹਾਨੂੰ ਦੱਸੂੰਗਾ ਜ਼ਰੂਰ ਕਿ ਸਿੰਘਾਸਣ ਕਿਵੇਂ ਦਾ ਸੀਗਾ, ਕੀ ਕੀ ਉਹਦੇ 'ਚ ਲੱਗਿਆ ਹੁੰਦਾ ਸੀਗਾ ਰਾਜੇ ਦੇ ਸਿੰਘਾਸਣ ਦੇ ਉੱਤੇ। ਅਤੇ ਬਾਕੀ ਕਿਹਾ ਜਾਂਦਾ ਹੈ ਕਿ ਜਦੋਂ ਉਸ ਸਮੇਂ ਬਣ ਕੇ ਤਿਆਰ ਹੋਇਆ ਸੀਗਾ ਇਹ, ਤਾਂ ਉਦੋਂ ਬਿਨਾਂ ਸਜਾਵਟ ਤੋਂ ਹੀ ਮਤਲਬ ਇੰਨਾ ਚਮਕਦਾ ਹੁੰਦਾ ਸੀ ਕਿ ਇੱਕ ਇਹਨੂੰ ਮਤਲਬ ਡਿਫਰੈਂਟ ਹੀ ਲੱਗਦਾ ਹੁੰਦਾ ਸੀਗਾ, ਧਰਤੀ ਤੋਂ ਅਲੱਗ ਇਹ ਚੀਜ਼। ਅਤੇ ਇਹ ਤੁਸੀਂ ਸਾਹਮਣੇ ਦੇਖ ਰਹੇ ਹੋ ਅਲੱਗ-ਅਲੱਗ ਸਮਾਨ। ਮੈਂ ਥੋੜ੍ਹਾ ਫੋਕਸ ਇਹਦੇ 'ਤੇ ਇਸ ਲਈ ਜ਼ਿਆਦਾ ਕੀਤਾ ਹੈ ਕਿ ਚਲੋ ਬੰਦਾ ਜੇ ਆਇਆ ਹੈ ਜਾਂ ਤਾਂ ਇਹ ਚੀਜ਼ਾਂ ਆਪਾਂ ਜ਼ਰੂਰ ਦਿਖਾਈਏ ਕਿ ਕੀ ਕੀ ਉੱਥੇ ਅਵੇਲੇਬਲ ਹੈਗਾ ਹੈ। ਇਹ ਬਾਜ਼ਾਰ ਇੱਥੇ ਤੱਕ ਹੀ ਸੀਮਿਤ ਹੈ ਜੀ, ਇੱਥੇ ਹੁੰਦਾ। ਇਹ ਅੱਗੇ ਆਪਣੀਆਂ ਸੰਗਤਾਂ ਬੈਠੀਆਂ ਸੀਗੀਆਂ, ਇਹਨਾਂ ਨੂੰ ਪੁੱਛ ਰਿਹਾ ਸੀ ਮੈਂ ਕਿ ਕਿਵੇਂ ਆ, ਪਰ ਇਹ ਵਿਚਾਰੇ ਥੱਕ ਚੁੱਕੇ ਸੀਗੇ ਇੰਨਾ ਕੁ ਚੱਲ ਕੇ ਹੀ। ਦੇਖਣ ਨੂੰ ਥੋੜ੍ਹਾ ਲੱਗਦਾ ਵੀਡੀਓ 'ਚ ਮੈਂ ਉਨਾ ਕਵਰ ਕੀਤਾ, ਲੇਕਿਨ ਇੱਥੇ ਤੱਕ ਪੁੱਜਣਾ ਵੀ ਬਹੁਤ ਲੰਬਾ ਸੀਗਾ। ਅਤੇ ਉਸ ਤੋਂ ਬਾਅਦ 'ਚ ਇਹ ਆਪਾਂ ਮੀਨਾ ਬਾਜ਼ਾਰ ਕ੍ਰੋਸ ਕੀਤਾ ਅਤੇ ਇਹ ਬਣਿਆ ਹੋਇਆ ਜੀ ਇੱਧਰ ਮਿਊਜ਼ੀਅਮ, ਇਹ ਤੁਸੀਂ ਦੇਖ ਸਕਦੇ ਹੋ ਸਾਹਮਣੇ, ਇਹ ਸਟੋਰੀ ਆਫ ਰੈੱਡ ਫੋਰਟ, ਠੀਕ ਹੈ। ਅਤੇ ਇਹਦੇ ਬਾਰੇ ਉਰੇ ਇੱਕ ਸ਼ੋਅ ਚਲਾਇਆ ਜਾਂਦਾ ਅੰਦਰ ਬੜੀ ਸਕਰੀਨ 'ਤੇ, ਐਲ ਈ ਡੀ 'ਤੇ, ਅਤੇ ਉਹਦੇ 'ਚ ਇਹਦੀ ਟੋਟਲੀ ਸਟੋਰੀ ਬਾਰੇ ਦੱਸਿਆ ਜਾਂਦਾ ਹੈ ਲਾਲ ਕਿਲ੍ਹੇ ਦੀ। ਇਹ ਇੱਕ ਅਲੱਗ ਤੋਂ ਇੱਧਰ ਮਿਊਜ਼ੀਅਮ, ਜਿਵੇਂ ਆਪਾਂ ਨਿਕਲਦੇ ਹਾਂ ਬਾਹਰ ਮੀਨਾ ਬਾਜ਼ਾਰ ਤੋਂ, ਉਹ ਬਣਿਆ ਹੋਇਆ। ਮੈਂ ਆਜੋ ਤੁਹਾਨੂੰ ਇੱਕ ਝਲਕੀ ਇਹਦੀ ਵੀ ਦਿਖਾ ਦਿੰਦਾ, ਅਤੇ ਉਸ ਤੋਂ ਬਾਅਦ 'ਚ ਆਪਾਂ ਕਰਾਂਗੇ ਗੱਲਬਾਤ ਅਤੇ ਫਿਰ ਅੱਗੇ ਤੁਹਾਨੂੰ ਲੈ ਕੇ ਚੱਲੂੰਗਾ ਜਿੱਥੇ ਉਸ ਸਮੇਂ ਰਾਜੇ ਦਾ ਜੋ ਦਰਬਾਰ ਲੱਗਦਾ ਹੁੰਦਾ ਸੀਗਾ। ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇੱਥੋਂ ਹੈਗੀ ਇਹਦੀ ਐਂਟਰੀ, ਅਤੇ ਇੱਥੇ ਤੁਸੀਂ ਇਹਦੇ ਬਾਰੇ ਪੂਰਾ ਮਤਲਬ ਜਾਣਕਾਰੀ ਲੈ ਸਕਦੇ ਹੋ, ਇਹ ਕਿਵੇਂ ਕਿਵੇਂ ਮਤਲਬ ਬਣਿਆ ਅਤੇ ਕਦੋਂ ਇਹਦੀ ਸ਼ੁਰੂਆਤ ਹੋਈ। ਹਾਲਾਂਕਿ ਮੈਂ ਤੁਹਾਨੂੰ ਇਹ ਚੀਜ਼ ਦੱਸ ਹੀ ਦਿੱਤੀ ਹੈ ਕਿ ਸੋਲਾਂ ਸੌ ਅਠੱਤੀ ਈਸਵੀ 'ਚ ਇਹ ਮਤਲਬ ਇਹਦੀ ਜਿਹੜੀ ਨੀਂਹ ਪੱਥਰ ਰੱਖਿਆ ਗਿਆ ਸੀਗਾ, ਅਤੇ ਇਹ ਲਗਭਗ ਜੋ ਬਣ ਕੇ ਤਿਆਰ ਹੋ ਗਿਆ ਸੀਗਾ ਸੋਲਾਂ ਅਪ੍ਰੈਲ ਉੱਦਾਂ ਸ਼ਾਮ ਦੇ ਸਾਢੇ ਪੰਜ ਛੇ ਵੱਜ ਰਹੇ ਆ ਤੇ ਸਵੇਰ ਦੇ ਛੇ ਵਜੇ ਦੇ ਰੈਡੀ ਹੋਏ ਵੇ, ਘੁੰਮ ਫਿਰ ਰਹੇ ਆ। ਤੇ ਘੁੰਮ ਫਿਰ ਵੀ ਕਿਆ ਖੱਜਲ ਹੋ ਰਹੇ ਜ਼ਿਆਦਾਤਰ ਤਾਂ, ਕਿਉਂਕਿ ਬੜੇ ਸ਼ਹਿਰ ਦੀਆਂ ਥੋੜ੍ਹੀ ਜਿਹੀਆਂ ਰੂਟੀਨ ਭਰੀ ਜੋ ਜ਼ਿੰਦਗੀ ਹੈ ਤੰਗ, ਅਤੇ ਉਹਦੇ 'ਚ ਟਰੈਫਿਕ ਬਹੁਤ ਖੱਜਲ ਖੁਆਰੀ ਹੈ। ਸੋ ਇਸ ਕਰਕੇ ਥੋੜ੍ਹਾ ਵੈਸੇ ਵੀ ਛੇ ਵਜੇ ਹੋਏ ਆ ਅਤੇ ਸ਼ਕਲ ਦੇ ਵੀ ਛੇ ਵਜੇ ਹੋਏ ਆ। ਬਾਕੀ ਕਰਦੇ ਹਾਂ ਫਿਰ ਗੱਲਬਾਤ। ਹਾਂਜੀ, ਅਤੇ ਮੈਂ ਗੱਲ ਕਰ ਰਿਹਾ ਸੀਗਾ ਕਿ ਸੋਲਾਂ ਅਪ੍ਰੈਲ ਸੋਲਾਂ ਸੌ ਅਠਤਾਲੀ ਨੂੰ ਜੋ ਕਿ ਇਹ ਬਣ ਕੇ ਬਿਲਕੁਲ ਤਿਆਰ ਹੋ ਗਿਆ ਸੀਗਾ। ਇਹ ਹੁਣ ਤੁਸੀਂ ਦੇਖ ਰਹੇ ਹੋ ਸਾਹਮਣੇ ਐਂਟਰਸ ਹੈ ਇਹ ਦੀਵਾਨੇ ਆਮ ਦੀ, ਜਿੱਥੇ ਕਿ ਜੋ ਦਰਬਾਰ ਲੱਗਦਾ ਹੁੰਦਾ ਸੀਗਾ ਰਾਜੇ ਦਾ। ਅਤੇ ਇੱਥੇ ਇੱਕ ਬਣਿਆ ਹੋਇਆ ਸਿੰਘਾਸਣ, ਉਹ ਵੀ ਤੁਹਾਨੂੰ ਦਿਖਾਊਂਗਾ। ਇਹ ਉਹਦੀ ਐਂਟਰਸ ਹੈ ਅਤੇ ਕਿਹਾ ਜਾਂਦਾ ਹੈ ਕਿ ਇੱਥੇ ਬਹੁਤ ਮਤਲਬ ਅਲੱਗ-ਅਲੱਗ ਪ੍ਰਕਾਰ ਦੀ ਮੀਨਾਕਾਰੀ, ਈਵਨ ਕਿ ਗੋਲਡ ਔਰ ਜਿਹੜੀ ਚਾਂਦੀ ਹੈ ਉਹਦੇ ਨਾਲ ਵੀ ਕੀਤੀ ਹੋਈ ਸੀਗੀ। ਪਰ ਇਹਨੂੰ ਸਮੇਂ-ਸਮੇਂ 'ਤੇ ਅਲੱਗ-ਅਲੱਗ ਰਾਜਿਆਂ ਵੱਲੋਂ ਔਰ ਧਾੜਵੀਆਂ ਵੱਲੋਂ ਇਹਨੂੰ ਲੁੱਟ ਦਾ ਸ਼ਿਕਾਰ ਹੋਣਾ ਪਿਆ ਏ, ਲਾਲ ਕਿਲ੍ਹੇ ਨੂੰ ਵੀ। ਅਤੇ ਹੁਣ ਇੱਥੇ ਮਤਲਬ ਇੱਦਾਂ ਦੀ ਕੋਈ ਉਹ ਕੀਮਤੀ ਬੇਸ਼ਕੀਮਤੀ ਚੀਜ਼ ਨਹੀਂ ਰਹੀ ਹੈ, ਕਿਉਂਕਿ ਉਹ ਲੁੱਟੀਆਂ ਜਾ ਚੁੱਕੀਆਂ ਹੈ। ਕਿਤੇ ਕਿਤੇ ਤਾਂ ਛੱਤਾਂ, ਉੱਪਰਲੀ ਛੱਤ ਜਿਵੇਂ ਆਪਾਂ ਛੱਤ ਨੂੰ ਕੋਈ ਡਿਜ਼ਾਇਨ ਪਵਾ ਲੈਂਦੇ ਆ, ਪੀ ਵੀ ਸੀ ਵਗੈਰਾ ਕਰਾ ਲੈਂਦੇ ਆ, ਉੱਦਾਂ ਹੀ ਚਾਂਦੀ ਦੀਆਂ ਜੋ ਉੱਪਰ ਮੀਨਾਕਾਰੀ, ਟੋਟਲੀ ਚਾਂਦੀ ਦੀ ਛੱਤ ਉਹ ਬਣੀ ਹੁੰਦੀ ਸੀਗੀ। ਉਹ 'ਚ ਉਹ ਮਤਲਬ ਸਾਰੀਆਂ ਸਮੇਂ-ਸਮੇਂ 'ਤੇ ਲੁੱਟੀਆਂ ਗਈਆਂ ਇਹ ਚੀਜ਼ਾਂ। ਅਤੇ ਉਸ ਤੋਂ ਬਾਅਦ ਹੁਣ ਆਪਾਂ ਆ ਗਏ ਹਾਂ ਜੀ ਇੱਥੇ ਦੀਵਾਨੇ ਆਮ, ਅਤੇ ਇਸ ਤੋਂ ਬਾਅਦ ਅਗਲਾ ਹੈਗਾ ਹੈ ਦੀਵਾਨੇ ਖਾਸ, ਉਹ ਵੀ ਸੇਮ ਇੱਦਾਂ ਦਾ ਹੀ ਹੈ। ਅਤੇ ਇਹਦੇ ਆਲੇ ਦੁਆਲੇ ਹੋਰ ਬਹੁਤ ਕੁਛ ਹੈ ਦੇਖਣ ਲਈ, ਜੋ ਕਿ ਮਤਲਬ ਇੱਕ ਛੋਟੀ ਜਿਹੀ ਵੀਡੀਓ 'ਚ ਆਪਾਂ ਉਹਨੂੰ ਪੂਰਾ ਨਹੀਂ ਕਰ ਸਕੇ, ਇਸ ਲਈ ਉਹਦੇ ਲਈ ਥੋੜ੍ਹਾ ਖੇਦ ਹੈ। ਇਹ ਨੈਕਸਟ ਜਦੋਂ ਵੀ ਕਿਤੇ ਗੇੜਾ ਵੱਜਿਆ ਤਾਂ ਇੱਕ ਪੂਰੀ ਪ੍ਰੋਪਰ ਇਹਦੀ ਇਹਦੇ 'ਤੇ ਬਣਾਵਾਂਗੇ, ਅਤੇ ਹੋ ਸਕਦਾ ਉਹ ਘੰਟੇ 'ਚ ਵੀ ਨਾ ਪੂਰੀ ਹੋਵੇ ਸਾਰੀ ਡਿਟੇਲ, ਮਤਲਬ ਇੰਨਾ ਵੱਡਾ ਇਹ ਇਹਦੇ 'ਚ ਦੇਖਣ ਲਾਇਕ ਚੀਜ਼ਾਂ ਹੈਗੀਆਂ। ਅਤੇ ਇਹ ਦੇਖੋ ਸਾਹਮਣੇ ਜਿਵੇਂ ਇਹ ਲਾਲ ਪੱਥਰ ਹੈ ਟੋਟਲ, ਜਿਵੇਂ ਇੱਟ ਹੁੰਦੀ ਹੈ ਨਾ, ਸਾਹਮਣੇ ਟੁੱਟੇ ਹੋਇਆ ਸੀਗਾ, ਇੱਟ ਵਾਲਾ ਹੀ ਮਤਲਬ ਇਹਦੇ 'ਚੋਂ ਜਿਹੜੇ ਟੱਚ ਹੈ ਉਹ ਮਿਲਦਾ ਹੈ, ਲੇਕਿਨ ਹੈ ਇਹ ਪੱਥਰ। ਅਤੇ ਦੇਖੋ ਕਿੰਨੇ ਕਿੰਨੇ ਲੰਬੇ ਸਤੰਭ ਜਿਹੜੇ ਖੜ੍ਹੇ ਕੀਤੇ ਹੋਏ ਹੈ। ਹਾਂਜੀ, ਅਤੇ ਹੁਣ ਮੈਂ ਗੱਲ ਕਰਾਂ ਰਾਜੇ ਦੇ ਜਿਹੜੇ ਉਰੇ ਸਿੰਘਾਸਣ ਦੀ, ਬੈਠਣ ਵਾਲੇ ਦੀ, ਜੋ ਕਿ ਤੁਸੀਂ ਹੁਣ ਦੇਖੋਗੇ ਅੱਗੇ ਅੱਗੇ ਵੀਡੀਓ ਦੇ ਵਿੱਚ। ਇਹ ਸੰਗਮਰਮਰ ਦਾ ਜੋ ਬਣਿਆ ਹੋਇਆ ਇਸ ਸਮੇਂ। ਅਤੇ ਇਹ ਕਿਸੇ ਸਮੇਂ ਹੀਰੇ ਜਵਾਹਰਾਤ ਨਾਲ ਜੜਿਆ ਹੁੰਦਾ ਸੀਗਾ, ਸੋਨਾ ਲੱਗਿਆ ਹੁੰਦਾ ਸੀਗਾ। ਅਤੇ ਇਹਦੀ ਜਿਹੜੀ ਉਚਾਈ ਹੈ ਨੌ ਪੁਆਇੰਟ ਚੌਦਾਂ ਮੀਟਰ ਇਹ ਉੱਚਾ ਹੈ ਉੱਪਰ ਨੂੰ, ਅਤੇ ਇਹਦੀ ਜਿਹੜੀ ਲੰਬਾਈ ਹੈ ਭਾਵ ਬੈਠਣ ਨੂੰ, ਅਤੇ ਉਹ ਵੀ ਦੋ ਪੁਆਇੰਟ ਤੇਰ੍ਹਾਂ ਮੀਟਰ ਇਹ ਲੰਬਾ ਚੌੜਾ ਹੈਗਾ ਹੈ। ਅਤੇ ਇਹਦੇ 'ਤੇ ਇਹਦੇ ਨਾਲ ਹੀ ਇਹਦੇ 'ਤੇ ਮਤਲਬ ਮਹਿੰਗੇ ਮਹਿੰਗੇ ਜੋ ਵੀ ਹੀਰੇ ਜਵਾਹਰਾਤ, ਸੋਨਾ ਚਾਂਦੀ ਵਗੈਰਾ ਜੜਿਆ ਹੁੰਦਾ ਸੀ, ਉਹ ਤਾਂ ਮੈਂ ਤੁਹਾਨੂੰ ਦੱਸ ਚੁੱਕਿਆ। ਉਸ ਤੋਂ ਬਾਅਦ 'ਚ ਜੇ ਥੱਲੇ ਚੌਂਕੀ ਬਣੀ ਹੋਈ ਹੈ ਜਿਹੜੀ, ਇੱਥੇ ਜਿਹੜਾ ਪ੍ਰਧਾਨ ਮੰਤਰੀ ਹੈ ਰਾਜੇ ਦਾ, ਉਹ ਖੜ੍ਹ ਕੇ ਆਮ ਮਤਲਬ ਜਨਤਾ ਦੀ ਜੋ ਫਰਿਆਦ ਉਹ ਦੱਸਦਾ ਹੁੰਦਾ ਸੀਗਾ ਰਾਜੇ ਨੂੰ। ਅਤੇ ਉਸ ਤੋਂ ਬਾਅਦ 'ਚ ਜਿਹੜੀ ਆਹ ਗੈਲਰੀ ਹੈ ਸਾਰੀ, ਉਰੇ ਵਿਦੇਸ਼ੀ ਦੂਤ, ਸਰਦਾਰ ਅਤੇ ਆਲੇ ਦੁਆਲੇ ਦੇ ਹੋਰ ਰਾਜਾ ਜਿਹੜੇ ਛੋਟੇ ਉਹ ਬੈਠੇ ਹੁੰਦੇ ਸੀਗੇ।
ਹਾਂਜੀ, ਸੋ ਇਹ ਸੀਗੀ ਆਪਣੀ ਵੀਡੀਓ ਲਾਲ ਕਿਲ੍ਹਾ ਨੂੰ ਲੈ ਕੇ ਰਿਲੇਟਡ, ਤੇ ਕਿਵੇਂ ਲੱਗੀ ਜ਼ਰੂਰ ਦੱਸਿਓ। ਬਾਕੀ ਕੋਈ ਜਾਣਕਾਰੀ ਰਹਿ ਗਈ ਹੋਵੇ ਉਹਦੇ ਲਈ ਖੇਦ ਹੈ ਜੀ, ਤੁਸੀਂ ਆਪ ਸਾਂਝੀ ਕਰ ਸਕਦੇ ਹੋ, ਤੇ ਕੋਈ ਜਾ ਕੇ ਆਇਆ ਕਿਸੇ ਨੂੰ ਪਤਾ ਹੈ। ਤੇ ਬਾਕੀ ਮਿਲਦੇ ਹਾਂ ਫਿਰ ਅੱਗੇ ਨੈਕਸਟ।
ਹਾਂਜੀ, ਇਹ ਹੈ night view of Red Fort, ਲਾਈਟਾਂ 'ਚ ਚਮਕ ਚਮਕਾਉਂਦਾ ਲਾਲ ਕਿਲ੍ਹਾ ਰਾਤ ਦੇ ਸਮੇਂ।
ਹਾਂਜੀ, ਤੇ ਫਿਰ ਨਿਕਲਦੇ ਨਿਕਲਦੇ ਸਾਨੂੰ ਹੋ ਗਿਆ ਹਨੇਰਾ, ਸ਼ਾਮ, ਤੇ ਹੁਣ ਚਲੀਏ ਆਪਣੇ ਆਲਣਿਆਂ ਤੇ ਕਰੀਏ ਕੂਚ। ਇਹ ਸੀਗੇ ਤੁਹਾਨੂੰ ਜਿਹੜੇ ਘੁਮਾਇਆ ਆਪਾਂ ਲਾਲ ਕਿਲ੍ਹਾ ਰੈੱਡ ਫੋਰਟ, ਇਹ ਇਹ ਤੁਹਾਨੂੰ ਆਪਾਂ ਕਰਾਏ ਹੁਣ ਲਾਲ ਕਿਲ੍ਹੇ ਦੇ ਦਰਸ਼ਨ। ਇਹ ਵੀ ਦਰਸ਼ਨਾਂ ਦੇ ਘੱਟ ਨਹੀਂ ਹੈ। ਤੇ ਉਹ ਸਾਹਮਣੇ ਤੋਂ ਆਪਾਂ ਆਏ ਆ ਗੁਰਦੁਆਰਾ ਸਾਹਿਬ ਜੋ ਸੀਸਗੰਜ ਸਾਹਿਬ ਹੈ, ਤੇ ਨਾਲ ਹੀ ਮੰਦਿਰ ਹੈ। ਇੱਕ ਮੰਦਿਰ ਹੈਗਾ ਉਰੇ ਸ਼ਿਵ ਗੋਰਾ ਮੰਦਿਰ ਪੁਰਾਤਨ, ਇੱਕ ਮੰਦਿਰ ਹੋਰ ਹੈ, ਉਹਦਾ ਮੈਨੂੰ ਹਾਲੇ ਪਤਾ ਨਹੀਂ, ਮੈਂ ਦੇਖਦਾ ਕਿਹੜਾ ਹੈ। ਓਕੇ, ਬਾਏ ਬਾਏ Lal Qila, ਫਿਰ ਮਿਲेंगे, ਧੰਨਵਾਦ। ਚੰਗਾ ਮਿੱਤਰਾ, ਬਾਏ ਬਾਏ।